ਉਡਾਨ ਨਿਊਜ਼ 24 ਦੇਖ ਰਹੇ ਸਾਰੇ ਸੂਝਵਾਨ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਤੁਹਾਡੇ ਦੋਸਤ ਕਮਲਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਤੁਸੀਂ ਸਾਡੇ ਪ੍ਰੋਗਰਾਮ ਸ਼ਖਸੀਅਤਨਾਮਾ ਨੂੰ ਬੜਾ ਰੱਜਵਾਂ ਪਿਆਰ ਦੇ ਰਹੇ ਹੋ। ਉਸ ਪਿਆਰ ਦੇ ਲਈ ਤੁਹਾਡਾ ਦਿਲੋਂ ਧੰਨਵਾਦ। ਅਸੀਂ ਵੀ ਹਰ ਸਮੇਂ ਕੋਸ਼ਿਸ਼ ਵਿੱਚ ਰਹਿੰਦੇ ਹਾਂ ਕਿ ਤੁਹਾਡੇ ਨਾਲ ਅਸੀਂ ਅਜਿਹੇ ਇਨਸਾਨਾਂ ਨੂੰ ਰੂਬਰੂ ਕਰਵਾਈਏ ਜਿਨ੍ਹਾਂ ਨੇ ਆਪਣੀ ਲੇਖਣੀ ਨਾਲ ਜਾਂ ਆਪਣੀ ਆਵਾਜ਼ ਨਾਲ ਸਮਾਜ ਵਿੱਚ ਬੜਾ ਕੁਝ ਪੋਜ਼ਿਟਿਵ ਕੀਤਾ। ਸੋ ਅੱਜ ਉਸੇ ਲੜੀ ਵਿੱਚ ਤੁਹਾਡੇ ਰੂਬਰੂ ਮੈਂ ਕਰਵਾਉਣ ਜਾ ਰਿਹਾ ਹਾਂ ਇੱਕ ਉੱਘੇ ਨਾਵਲਕਾਰ ਤੇ ਕਹਾਣੀਕਾਰ ਸੁਖਦੇਵ ਸਿੰਘ ਮਾਨ ਜੀ ਨੂੰ। ਆਓ ਫਿਰ ਗੱਲਬਾਤ ਕਰੀਏ ਸੁਖਦੇਵ ਸਿੰਘ ਮਾਨ ਜੀ ਨਾਲ। ਸੁਖਦੇਵ ਸਿੰਘ ਮਾਨ ਜੀ, ਤੁਹਾਡਾ ਉਡਾਨ ਨਿਊਜ਼ 24 ਤੇ ਦਿਲੋਂ ਸਵਾਗਤ ਹੈ, ਧੰਨਵਾਦ।
ਜੀ, ਜੀ।
ਸਭ ਤੋਂ ਪਹਿਲਾਂ ਸੁਖਦੇਵ ਸਿੰਘ ਮਾਨ ਜੀ, ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝ ਪਾਓ ਆਪਣੇ ਜੀਵਨ ਬਾਰੇ।
ਠੀਕ ਹੈ ਜੀ। ਅਸਲ 'ਚ ਜਿਹੜਾ ਮੇਰਾ ਜਨਮ ਸੀ, ਉਹ ਬੜੇ ਇੱਕ ਇਹੋ ਜਿਹੇ ਮਾਹੌਲ 'ਚ ਹੋਇਆ ਸੀ ਜਾਂ ਇਹੋ ਜਿਹੇ ਜਾਣੀ ਗੈਰ ਸਾਹਿਤਕ ਮਾਹੌਲ 'ਚ ਹੋਇਆ ਸੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਜਮਾਂ ਜਿੱਥੇ ਜਾਣੀ ਪਾਤਰ ਤਾਂ ਬਹੁਤ ਵੱਸਦੇ ਸੀ, ਜੀ। ਪਰ ਉਹਨਾਂ ਨੂੰ ਜਾਣੀ ਸਾਹਿਤ ਬਾਰੇ ਜਾਂ ਜਾਣੀ ਜ਼ਿੰਦਗੀ ਦੀਆਂ ਜਿਹੜੀਆਂ ਇਹ ਸੂਖਮ ਕਲਾਵਾਂ ਨੇ, ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਸੀ। ਇੱਕ ਮੇਰਾ ਚਾਚਾ ਸੀ ਹਜੂਰਾ, ਜੀ। ਉਹ ਕਦੇ-ਕਦੇ ਜਾਣੀ ਕੰਨ ਤੇ ਹੱਥ ਰੱਖ ਕੇ ਕਵੀਸ਼ਰੀ ਕਰਦਾ ਹੁੰਦਾ ਸੀ। ਮੇਰੇ ਲਈ ਜਾਣੀ ਸਾਹਿਤ ਦਾ ਜਿਹੜਾ ਮੁੱਢਲਾ ਜਾਣੀ ਸਮਝਣ ਦਾ ਗੱਲ ਸੀ, ਉਹ ਮੇਰਾ ਚਾਚਾ ਹਜੂਰਾ ਹੀ ਸੀ। ਤੇ ਮੈਂ ਉਹਦੀਆਂ ਜਦੋਂ ਗੱਲਾਂ ਸੁਣਦਾ ਤੇ ਉਹ ਦਹੂਦ ਬਾਦਸ਼ਾਹ ਤੇ ਬੇਗੋ ਨਾਰ ਦੀਆਂ ਜਾਂ ਮਿਰਜ਼ਾ ਸਾਹਿਬਾਂ ਦੀਆਂ ਜਿਹੜੇ ਕਿੱਸੇ ਸੀ, ਜੀ। ਉਹਨਾਂ 'ਚ ਉਹ ਕੋਈ ਨਾ ਕੋਈ ਜਦੋਂ ਛੰਦ ਸੁਣਾਉਂਦਾ ਤਾਂ ਮੈਨੂੰ ਜਾਣੀ ਇਹ ਜਾਗ ਲੱਗ ਗਈ ਵੀ ਜਿਹੜਾ ਸਾਹਿਤ ਆ ਜਾਂ ਜਿਹੜੀ ਜਾਣੀ ਹੋਰ ਕਲਾਵਾਂ ਨੇ ਪੜ੍ਹਨ ਤੋਂ ਇਲਾਵਾ ਇਹ ਵੀ ਬਹੁਤ ਮਹੱਤਤਾ ਰੱਖਦੀਆਂ ਨੇ। ਤੇ ਮੈਂ ਉਦੋਂ ਜਾਣੀ ਇਸ ਪਾਸੇ ਆਉਣ ਲੱਗਿਆ। ਤੇ ਜਿਹੜੀ ਮੇਰੀ ਮੁੱਢਲੀ ਪੜ੍ਹਾਈ ਸੀਗੀ, ਉਹ ਜਾਣੀ ਖਾਲਸਾ ਹਾਈ ਸਕੂਲ ਮੌੜ ਮੰਡੀ ਚੋਂ ਹੋਈ ਸੀਗੀ। ਤੇ ਜਾਣੀ ਮੈਂ ਭਾਵੇਂ ਬਹੁਤਾ ਹੁਸ਼ਿਆਰ ਵਿਦਿਆਰਥੀ ਨਹੀਂ ਸੀ, ਪਰ ਮੇਰਾ ਕਈ ਵਿਸ਼ਿਆਂ ਤੇ ਬਹੁਤ ਚੰਗੀ ਪਕੜ ਸੀਗੀ। ਇੱਥੋਂ ਤੱਕ ਕਿ ਮੈਂ 10ਵੀਂ 'ਚ ਜਾਂਦਾ ਜਾਂਦਾ ਥਾਮਸ ਹਾਰਡੀ ਵਰਗੇ ਜਿਹੜੇ ਔਖੇ ਨਾਵਲਕਾਰ ਨੇ ਜਾਣੀ ਅਮਰੀਕਾ ਦੇ, ਉਹਨਾਂ ਦੀਆਂ ਜਿਹੜੀਆਂ ਲਿਖਤਾਂ ਸੀ, ਉਹਨਾਂ ਨੂੰ ਮੂੰਹ ਮਾਰਨ ਲੱਗ ਪਿਆ ਸੀ। ਭਾਵੇਂ ਮੈਨੂੰ ਪੂਰੀ ਤਰ੍ਹਾਂ ਸਮਝ ਨਹੀਂ ਆਉਂਦਾ ਸੀ, ਜੀ। ਪਰ ਮੈਂ ਉਹਨਾਂ ਨੂੰ ਪੜ੍ਹਦਾ ਸੀ ਤੇ ਮੈਂ ਕਹਿੰਦਾ ਸੀ ਵੀ ਜਿਹੜਾ ਕਲਾਸੀਕਲ ਸਾਹਿਤ ਆ, ਜਿਹੜਾ ਜਾਣੀ ਸਾਰੀ ਦੁਨੀਆ 'ਚ ਮਸ਼ਹੂਰ ਆ, ਉਹ ਲੇਖਕਾਂ ਨੂੰ ਪੜ੍ਹਨਾ ਚਾਹੀਦਾ। ਇਹਦੇ ਲਈ ਮੈਂ ਜਾਣੀ ਯਤਨ ਆਰੰਭ ਕਰੇ ਸੀ।
ਬਹੁਤ ਅੱਛੀ ਗੱਲ ਤੁਹਾਡੀ ਲੱਗੀ ਕਿ ਤੁਸੀਂ ਬਚਪਨ 'ਚ ਹੀ ਤੁਹਾਡੇ ਵਿੱਚ ਜੋ ਇੱਕ ਇੰਟਰਸਟ ਸੀ, ਜੋ ਬੜੇ ਮਹਾਨ ਲੇਖਕ ਹੋਏ ਨੇ ਅੰਗਰੇਜ਼ੀ ਸਾਹਿਤ ਦੇ ਥਾਮਸ ਹਾਰਡੀ ਜੀ, ਤੁਸੀਂ ਉਹਨਾਂ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ ਸੀ। ਤਾਂ ਕਹਿੰਦੇ ਨੇ ਕਿ ਹੋਨਹਾਰ ਬੇਵਰਾਨ ਕੇ ਹੋਤ ਚੀਕਨੇ ਪਾਤ। ਤਾਂ ਆਪ ਜੀ ਨੇ ਬਚਪਨ ਤੋਂ ਹੀ ਇੱਕ ਤਰ੍ਹਾਂ ਦੀ ਜੋ ਸਾਹਿਤ ਵੱਲ ਜੋ ਆਪਣਾ ਇੰਟਰਸਟ ਸੀ ਦਿਖਾਉਣਾ ਸ਼ੁਰੂ ਕਰ ਦਿੱਤਾ। ਮੌੜ ਕਲਾਂ ਇੱਕ ਛੋਟਾ ਜਿਹਾ ਪਿੰਡ ਆ ਜ਼ਿਲ੍ਹਾ ਬਠਿੰਡਾ ਦਾ, ਉੱਥੇ ਤੁਸੀਂ ਰਹਿਣ ਵਾਲੇ ਹੋ। ਆਪ ਜੀ ਨੂੰ ਜੋ ਪਰਿਵਾਰਕ ਮਾਹੌਲ ਸੀ ਉਹ ਵੀ ਪੜ੍ਹਨ ਵਾਲਾ ਨਹੀਂ ਮਿਲਿਆ, ਪਰ ਫਿਰ ਵੀ ਆਪ ਜੀ ਦਾ ਜੋ ਲਿਖਣ ਵਾਲੇ ਪਾਸੇ ਜੋ ਰੁਚੀ ਕਿਸ ਤਰ੍ਹਾਂ ਪੈਦਾ ਹੋਈ?
ਹਾਂਜੀ, ਇਸ ਦਾ ਕਾਰਨ ਇਹ ਆ ਵੀ ਮੈਂ ਅਸਲ 'ਚ ਇਹ ਸਮਝਦਾ ਵੀ ਕਿਸੇ ਵੀ ਸਾਹਿਤ ਵਿਧਾ 'ਚ ਲਿਖਣ ਲਈ ਲੇਖਕ ਨੂੰ ਜਾਣੀ ਪੜ੍ਹਨਾ, ਜਾਣੀ ਸਾਹਿਤ ਪੜ੍ਹਨਾ ਬਹੁਤ ਜ਼ਰੂਰੀ ਆ। ਜਾਣੀ ਮੈਨੂੰ ਐਂ ਲੱਗਦੀ ਆ ਵੀ ਪੰਜਾਬੀ ਸਾਹਿਤ ਦਾ ਜਾਂ ਇੱਥੋਂ ਤੱਕ ਕਿ ਜਿਹੜਾ ਜਾਣੀ ਕਲਾਸੀਕਲ ਸਾਹਿਤ ਰਸ਼ੀਆ ਦਾ ਸੀਗਾ, ਜਾਣੀ ਮੈਕਸਮ ਗੋਰਕੀ, ਟਾਲਸਟਾਏ ਵਰਗੇ, ਉਹਨਾਂ ਨੂੰ ਮੈਂ ਜਾਣੀ ਬਹੁਤ ਵੱਡੀ ਪੱਧਰ 'ਤੇ ਪੜ੍ਹਿਆ। ਜਾਣੀ ਇੱਕ ਨਾਵਲ ਆ ਜਾਣੀ ਅਸਲੀ ਇਨਸਾਨ ਦੀ ਕਹਾਣੀ, ਉਹ ਮੈਂ ਬੋਰਿਸ ਪੋਲੇਵਈ ਦਾ, ਉਹਨੂੰ ਮੈਂ ਜਾਣੀ 7 ਦਿਨਾਂ 'ਚ, ਐਡਾ ਵੱਡਾ ਨਾਵਲ ਸੀ ਉਹ, ਜਦੋਂ ਮੈਂ ਪੜ੍ਹਿਆ ਛੋਟੀ ਜਿਹੀ ਉਮਰ 'ਚ, 20 ਸਾਲ ਦੀ ਉਮਰ 'ਚ, ਤਾਂ ਮੈਨੂੰ ਪਤਾ ਲੱਗਿਆ ਵੀ ਸਾਹਿਤ ਕੀ ਹੁੰਦਾ। ਅਤੇ ਫਿਰ ਮੈਂ ਜਾਣੀ ਇੱਕ ਛੋਟੀ ਜਿਹੀ ਕਿਤਾਬ ਛਪਾਉਣ ਲਈ ਦਿੱਲੀ ਚਲਿਆ ਗਿਆ ਸੀਗਾ। ਉੱਥੇ ਜਿਹੜੇ ਜਾਣੀ ਇੱਕ ਬਹੁਤ ਵੱਡਾ ਜਾਣੀ ਪਬਲਿਸ਼ਰ ਸੀਗਾ, ਲਮਜੋ ਪ੍ਰਕਾਸ਼ਨ, ਉਹਨੇ ਮੈਨੂੰ ਜਾਣੀ ਜਿਹੜਾ ਉਹਦਾ ਜਾਣੀ ਮਾਲਕ ਸੀ, ਉਹਨੇ ਮੈਨੂੰ ਰਾਏ ਦਿੱਤੀ ਕਿ ਕਾਕਾ, ਤੂੰ 10 ਸਾਲ ਹੋਰ ਸਾਹਿਤ ਪੜ੍ਹ, ਅਸੀਂ ਤੇਰੀ ਕਿਤਾਬ ਜਮਾਂ ਮੁਫਤ ਛਾਪਾਂਗੇ, ਪਰ ਤੈਨੂੰ ਪੜ੍ਹਨਾ ਜ਼ਰੂਰ ਪਊਗਾ। ਉਸ ਤੋਂ ਮੈਂ ਬਹੁਤ ਕੁਝ ਸਿੱਖਿਆ ਅਤੇ ਆ ਕੇ ਮੈਂ ਹੋਰ ਵੀ ਜਾਣੀ ਵੱਡੀ ਪੱਧਰ 'ਤੇ ਪੜ੍ਹਨ ਲੱਗ ਪਿਆ।
ਬਹੁਤ ਅੱਛੀ ਗੱਲ ਹੈ ਜੀ। ਸਭ ਤੋਂ ਪਹਿਲਾਂ ਆਪ ਜੀ ਨੇ ਸੁਖਦੇਵ ਮਾਨ ਜੀ ਕਿਹੜੀ ਵਿਧਾ ਨੂੰ ਅਪਣਾਇਆ?
ਜੀ, ਮੇਰੀ ਸ਼ੁਰੂ ਤੋਂ ਹੀ ਜਿਹੜੀ ਦਿਲਚਸਪੀ ਸੀ ਉਹ ਨਾਵਲ 'ਚ ਸੀ। ਮੈਂ ਇੱਕ ਨਾਵਲ ਚੱਕ ਵੀਰ ਸਿੰਘ ਜਾਣੀ 1991 'ਚ ਲਿਖਿਆ ਅਤੇ ਇਹ ਲੋਕ ਗੀਤ ਪ੍ਰਕਾਸ਼ਨ ਚੰਡੀਗੜ੍ਹ ਵਾਲਿਆਂ ਨੇ ਛਾਪਿਆ। ਅਤੇ ਇਹ ਨਾਵਲ ਜਿਹੜਾ ਸੀ, ਇਹ ਜਾਣੀ ਜਿਹੜੀ ਆਪਣੀ ਦੇਸ਼ ਵੰਡ ਸੀਗੀ, ਉਸ ਵੇਲੇ ਦੇ ਜਿਹੜੇ ਪਾਤਰ ਸੀਗੇ, ਜਿਹੜੇ ਜਾਣੀ ਪਿੰਡਾਂ 'ਚ ਰਹਿੰਦੇ ਸੀਗੇ, ਉਹਨਾਂ ਬਾਰੇ ਜਾਣੀ ਮੈਨੂੰ ਕਿਸੇ ਪਿੰਡ ਦੇ ਬੰਦੇ ਨੇ ਸਾਰੀਆਂ ਗੱਲਾਂ ਦੱਸੀਆਂ ਸੀਗੀਆਂ।
ਜੀ।
ਜਿਵੇਂ ਜਿਵੇਂ ਉਹ ਮੈਨੂੰ ਦੱਸਦਾ ਗਿਆ, ਮੈਂ ਉਵੇਂ ਲਿਖਦਾ ਗਿਆ। ਅਤੇ ਉਹ ਜਿਹੜਾ ਨਾਵਲ ਸੀਗਾ, ਉਹ ਉਸ ਵੇਲੇ ਦਾ ਜਾਣੀ 1950 ਅਤੇ 60 ਦਾ ਜਿਹੜਾ ਜਾਣੀ ਆਪਣਾ ਜਾਣੀ ਇੱਥੋਂ ਦਾ ਜਾਣੀ ਹਾਂ, ਦਹਾਕੇ ਨੂੰ ਪੇਸ਼ ਕਰਦਾ ਜੀ।
ਦਹਾਕੇ ਨੂੰ ਪੇਸ਼ ਕਰਦਾ ਹੈ ਜੀ। ਬਹੁਤ ਅੱਛਾ। ਤੁਹਾਡਾ ਜੋ ਪਹਿਲਾ ਨਾਵਲ 1991 ਵਿੱਚ ਆਇਆ ਸੀ ਚੱਕ ਵੀਰ ਸਿੰਘ।
ਜੀ।
ਹੁਣ ਤੱਕ ਆਪ ਜੀ ਦੇ ਚਾਰ ਨਾਵਲ ਦਰਸ਼ਕਾਂ ਦੇ ਸਨਮੁਖ ਹੋ ਚੁੱਕੇ ਨੇ।
ਹਾਂਜੀ।
ਦੂਜਾ ਨਾਵਲ ਆਪ ਜੀ ਨੇ ਕਿਹੜਾ ਲਿਖਿਆ ਜੀ?
ਹਾਂਜੀ, ਇਹ ਇੱਕ ਨਾਵਲ ਜੰਜ ਜੰਡੋਰੇ ਸੀ, ਇਹ 2012 ਚ ਆਇਆ। ਇਹ ਜਾਣੀ ਇੱਕ ਇਹੋ ਜਿਹੀ ਕੁੜੀ ਦੀ ਜਾਣੀ ਕਹਾਣੀ ਆ ਜਿਹੜੀ ਬਹੁਤ ਪੜ੍ਹੀ ਹੋਈ ਆ, ਜਾਣੀ ਉਹ ਜਾਣੀ ਆਂਹਦੀ ਆ ਵੀ ਜਿਹੜਾ ਸਿਸਟਮ ਆ ਉਹਦੇ ਉਹ ਫਿੱਟ ਨਹੀਂ ਬੈਠ ਰਹੀ।
ਜੀ।
ਉਹਨੇ ਬਹੁਤ ਵੱਡੀ ਪੜ੍ਹਾਈ ਕਰੀ ਆ, IPS ਕਰੀ ਹੋਈ ਆ, ਅਤੇ ਉਹ ਚਾਹੁੰਦੀ ਆ ਵੀ ਇਹ ਜਿਹੜਾ ਸਿਸਟਮ ਆ ਇਸ ਨੂੰ ਬਦਲਣਾ ਚਾਹੀਦਾ, ਇਹ ਬਦਲ ਜਾਣਾ ਚਾਹੀਦਾ।
ਜੀ।
ਇਹਦੇ ਲਈ ਉਹ ਜਿਹੜਾ ਉਹਦਾ ਸੰਘਰਸ਼ ਆ, ਇਹੀ ਇਸ ਜਾਣੀ ਜਿਹੜਾ ਨਾਵਲ ਆ ਉਹਦਾ ਮੁੱਖ ਜਾਣੀ ਧੁਰਾ ਹੈਗਾ, ਹਾਂ, ਵਿਸ਼ਾ ਵਸਤੂ ਹੈਗਾ।
ਵਿਸ਼ਾ ਵਸਤੂ।
ਅਤੇ ਉਹ ਜਾਣੀ ਇਹਦੇ ਲਈ ਕਿੱਥੋਂ ਤੱਕ ਜਾਂਦੀ ਆ, ਕਿਸ ਤਰ੍ਹਾਂ ਦੀਆਂ ਸਥਿਤੀਆਂ ਵਿੱਚ ਦੀ ਲੰਘਦੀ ਆ, ਇਹ ਸਾਰਾ ਕੁਛ ਇਸ ਨਾਵਲ 'ਚ ਹੈਗਾ ਜੀ।
ਜੀ। ਤੀਜਾ ਨਾਵਲ ਆਪ ਜੀ ਨੇ ਲਿਖਿਆ ਟਿਕੀ ਹੋਈ ਰਾਤ।
ਜੀ।
ਟਿਕੀ ਹੋਈ ਰਾਤ ਬਾਰੇ ਥੋੜਾ ਸੰਖੇਪ ਵਿੱਚ ਸਾਡੇ ਦਰਸ਼ਕਾਂ ਨਾਲ ਸਾਂਝ ਪਾਓ, ਉਸ ਵਿੱਚ ਕੀ ਵਿਸ਼ਾ ਵਸਤੂ ਸੀ?
ਹਾਂਜੀ, ਅਸਲ 'ਚ ਇਹ ਕਿਸਾਨੀ ਦੀ ਜਿਹੜੀ ਛੋਟੀ ਕਿਸਾਨੀ ਆ ਉਹਦੇ ਜਾਣੀ ਸੰਦਰਭ 'ਚ ਇਹ ਨਾਵਲ ਹੈਗਾ ਵੀ ਇਹ ਇੱਕ ਬਹੁਤ ਵੱਡਾ ਬਾਡਾਕਾਰੀ ਨਾਵਲ ਆ, 320 ਸਫ਼ਿਆਂ ਦਾ।
ਜੀ। ਜੀ। ਬਹੁਤ ਖੂਬ ਜੀ।
ਉਹਦੇ 'ਚ ਜਾਣੀ ਇਸ ਤਰ੍ਹਾਂ ਦੀਆਂ ਗੱਲਾਂ ਨੇ ਵੀ ਜਿਹੜੀ ਛੋਟੀ ਕਿਸਾਨੀ ਆ ਉਹ ਕਿਉਂ ਮਰ ਰਹੀ ਆ, ਜਿਹੜਾ ਕਰਜ਼ਾ ਹੈਗਾ ਉਹਦੇ ਕੀ ਕੀ ਜਿਹੜੇ ਇਫੈਕਟ ਨੇ ਉਹ ਲੋਕਾਂ 'ਤੇ ਪੈ ਰਹੇ ਆ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇਹ ਜਿਹੜਾ ਨਾਵਲ ਆ, ਜਾਂ ਜਿਹੜੀ ਨਸ਼ਾਖੋਰੀ ਆ, ਜਿਹੜੇ ਪੰਜਾਬ 'ਚ ਇੰਨਾ ਜ਼ਿਆਦਾ ਨਸ਼ਾ ਵਧਿਆ ਹੋਇਆ, ਉਹਦਾ ਪਰਿਵਾਰਾਂ 'ਤੇ, ਘਰਾਂ 'ਤੇ ਕੀ ਅਸਰ ਪੈ ਰਿਹਾ, ਇਹ ਸਾਰਾ ਕੁਛ ਇਹਦੇ ਵਿੱਚ ਆਉਂਦਾ ਜੀ।
ਜੀ, ਬਹੁਤ ਖੂਬ। ਉਸ ਤੋਂ ਬਾਅਦ ਆਪ ਜੀ ਚੌਥਾ ਨਾਵਲ ਦਰਸ਼ਕਾਂ ਦੇ ਸਨਮੁਖ ਹੋਇਆ, ਜਿਸ ਦਾ ਨਾਮ ਹੈ ਵਹਿਸ਼ੀ ਰੁੱਤ।
ਹਾਂਜੀ,
ਇਹ ਵਹਿਸ਼ੀ ਰੁੱਤ ਸ਼ਬਦ ਜਿਹੜਾ ਇੱਕ ਬੜਾ ਸੁਣਨ ਨੂੰ ਅਚੰਭਿਤ ਸ਼ਬਦ ਲੱਗਦਾ ਹੈ। ਇਹ ਜੋ ਸਿਰਲੇਖ ਹੈ ਵਹਿਸ਼ੀ ਰੁੱਤ, ਇਹ ਆਪਣੇ ਆਪ 'ਚ ਬੜੇ ਡੂੰਘੇ ਅਰਥਾਂ ਦਾ ਧਾਰਨੀ ਹੈ। ਥੋੜਾ ਜਿਹਾ ਸਾਨੂੰ ਇਸ ਨਾਵਲ ਬਾਰੇ ਵੀ ਸਾਂਝ ਪਾਓ ਕਿ ਵਹਿਸ਼ੀ ਰੁੱਤ ਨਾਵਲ ਵਿੱਚ ਆਪ ਜੀ ਨੇ ਕਿਸ ਤਰ੍ਹਾਂ ਦੀ ਗੱਲਬਾਤ ਕੀਤੀ ਹੈ।
ਇਹ ਇੱਕ ਇਹੋ ਜਿਹੇ ਪਾਤਰਾਂ ਦੀ ਕਹਾਣੀ ਆ ਜਿਹੜੇ ਜਾਣੀ ਬੇਰੁਜ਼ਗਾਰੀ ਦਾ ਸਾਹਮਣਾ ਕਰ ਰਹੇ ਆ।
ਜੀ। ਜੀ।
ਜਾਣੀ ਇਹ ਜਿਹੜਾ ਆਪਾਂ ਮੌਜੂਦਾ ਦੌਰ ਵਿੱਚੋਂ ਆਪਾਂ ਲੰਘ ਰਹੇ ਹਾਂ, ਇਹ ਇਹਨਾਂ ਪਾਤਰਾਂ ਦੀ ਕਹਾਣੀ ਆ ਜਿਹੜੇ ਜਾਣੀ ਆਂਹਦੇ ਆ ਵੀ ਕਿਸੇ ਤਰ੍ਹਾਂ ਜਾਣੀ ਘਰਾਂ ਨੂੰ ਤੋਰਨ ਲਈ ਉਹ ਜਾਣੀ ਸੰਘਰਸ਼ ਵੀ ਕਰਦੇ ਆ ਅਤੇ ਉਹ ਸਰਕਾਰਾਂ ਤੋਂ ਮੰਗ ਵੀ ਕਰਦੇ ਆ, ਸਟੇਟ ਤੋਂ, ਵੀ ਸਾਨੂੰ ਕੋਈ ਨਾ ਕੋਈ ਰੁਜ਼ਗਾਰ ਦਿੱਤਾ ਜਾਵੇ।
ਜੀ। ਜੀ।
ਜਾਣੀ ਇਹਨਾਂ ਪਾਤਰਾਂ ਦੇ ਜਿਹੜੀ ਦੁਆਲੇ ਜਾਂ ਉਹਨਾਂ ਦੀ ਜਿਹੜੀ ਵਖੰਡਣ ਵਾਲੀ ਹਾਲਤ ਆ, ਉਹਦੇ ਬਾਰੇ ਇਹ ਨਾਵਲ ਜੀ ਲਿਖਿਆ ਗਿਆ ਹੈਗਾ।
ਬਹੁਤ ਖੂਬ ਜੀ। ਆਪ ਜੀ ਦੇ ਨਾਵਲ ਵਾਕਈ ਚਾਰੋਂ ਨਾਵਲ ਬੜੇ ਇੱਕ ਵਿਸ਼ਾਲ ਵਿਸ਼ਾ ਵਸਤੂ ਨੂੰ, ਇੱਕ ਆਮ ਕਿਸਾਨੀ ਜੀਵਨ ਨੂੰ, ਆਮ ਜਨ ਜੀਵਨ ਨੂੰ ਜ਼ਾਹਰ ਕਰਦੇ ਨੇ, ਕਿਉਂਕਿ ਆਪ ਜੀ ਮਿੱਟੀ ਨਾਲ ਜੁੜੇ ਹੋਏ ਇਨਸਾਨ ਹੋ।
ਜੀ।
ਆਪ ਦੀ ਸੋਚ ਆਪ ਜੀ ਨਾਵਲਾਂ ਵਿੱਚ ਝਲਕਾਂ ਮਾਰਦੀ ਹੈ। ਤੇ ਉਸ ਤੋਂ ਇਲਾਵਾ ਆਪ ਜੀ ਨੇ ਕਹਾਣੀ ਵਿਧਾ ਵੱਲ ਵੀ ਆਪਣੇ ਹੱਥ ਨੂੰ ਅਜਮਾਇਆ।
ਉਹਦੇ ਬਾਰੇ ਸਾਂਝ ਪਾਓ ਜੀ।
ਅਸਲ 'ਚ ਕਹਾਣੀ ਵੀ ਮੈਂ ਉਦੋਂ ਹੀ ਲਿਖਦਾ ਜਦੋਂ ਮੇਰੇ ਕੋਲੇ ਨਾਵਲ ਜਾਣੀ ਮੈਂ ਖਤਮ ਕਰਨਾ ਤੇ ਕੁਛ ਵਕਫਾ ਹੁੰਦਾ ਹੈਗਾ, ਜਦੋਂ ਜਾਣੀ ਲੇਖਕ ਜਿਹੜਾ ਹੈਗਾ ਉਹ ਜਾਣੀ ਆਦਾ ਵੀ ਅਗਲਾ ਨਾਵਲ ਆਉਣ ਤੋਂ ਪਹਿਲਾਂ ਉਹਦੇ ਕੋਲੇ ਸਮਾਂ ਹੁੰਦਾ ਹੈਗਾ। ਇਹ 'ਚ ਮੈਂ ਬਹੁਤ ਸਾਰੀਆਂ ਕਹਾਣੀਆਂ ਮੇਰੀਆਂ ਪੰਜਾਬੀ ਟ੍ਰਿਬਿਊਨ ਤੇ ਜਗਬਾਣੀ 'ਚ ਛਪੀਆਂ ਤੇ ਕਈ ਮੈਗਜ਼ੀਨਾਂ 'ਚ ਵੀ ਛਪੀਆਂ। ਤੇ ਉਹ ਜਿਹੜੀਆਂ ਸੀਗੀਆਂ, ਉਹਨਾਂ ਦਾ ਵਿਸ਼ਾ ਵਸਤੂ ਵੀ ਇਹੋ ਜਿਹਾ ਸੀ ਵੀ ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਇਹ 'ਤੇ ਆਉਂਦੇ ਰਹੇ ਤੇ ਉਹ ਦੱਸਦੇ ਰਹੇ ਵੀ ਹਾਂ, ਅਸੀਂ ਵਾਕਈ ਇਹਨਾਂ ਗੱਲਾਂ ਵਿੱਚ ਦੀ ਲੰਘ ਰਹੇ ਹਾਂ।
ਜੀ, ਬਹੁਤ ਖੂਬ। ਤੇ ਮਾਨ ਸਾਹਿਬ, ਜੋ ਕਹਾਣੀ ਤੇ ਨਾਵਲ ਹੈ, ਦੋ ਵੱਖਰੀਆਂ ਵੱਖਰੀਆਂ ਵਿਧਾਵਾਂ ਨੇ। ਤੁਹਾਡੇ ਮੁਤਾਬਕ ਦੋਨਾਂ ਵਿੱਚ ਜੋ ਫਰਕ ਹੈ, ਸਾਡੇ ਦਰਸ਼ਕ ਸੁਣਨਾ ਚਾਹੁੰਦੇ ਨੇ ਕਿ ਇਹ ਮੇਨ ਆਪ ਨੂੰ ਕੀ ਫਰਕ ਲੱਗਿਆ ਕਹਾਣੀ ਅਤੇ ਨਾਵਲ ਵਿਧਾ ਵਿੱਚ?
ਦੇਖੋ ਜੀ, ਕਹਾਣੀ ਬਹੁਤ ਛੋਟੀ ਜਿਹੀ ਗੱਲ ਤੇ ਵੀ ਲਿਖੀ ਜਾ ਸਕਦੀ ਆ।
ਜੀ।
ਤੇ ਜਿਹੜਾ ਨਾਵਲ ਹੁੰਦਾ, ਉਹਦੇ ਲਈ ਪੀੜ੍ਹੀਆਂ ਦਾ ਤੇ ਕਈ ਦਹਾਕਿਆਂ ਦਾ ਜਿਹੜਾ ਸਮਾਂ ਹੈਗਾ, ਉਹ ਲੱਗ ਜਾਂਦਾ।
ਬਿਲਕੁਲ।
ਉਹ ਇਹ ਠੀਕ ਆ ਵੀ ਕਈ ਵਾਰੀ ਛੋਟੀਆਂ ਜਾਂ ਥੋੜ੍ਹੇ ਪੀਰੀਅਡ ਦਾ ਵੀ ਨਾਵਲ ਲੋਕ ਲਿਖ ਦਿੰਦੇ ਆ, ਪਰ ਅਸਲ ਨਾਵਲ ਉਹ ਹੁੰਦਾ ਜਿਹੜਾ ਕਈ ਪੀੜ੍ਹੀਆਂ ਨੂੰ ਜਾਂ ਕਈ ਦਹਾਕਿਆਂ ਨੂੰ ਆਪਦੇ ਵਿੱਚ ਸਮੋ ਕੇ ਚੱਲਦਾ ਹੋਵੇ। ਤੇ ਮੇਰੇ ਨਾਵਲ ਜਿਹੜੇ ਹੈਗੇ ਆ, ਉਹ ਕਈ ਪੀੜ੍ਹੀਆਂ ਵਾਲੇ ਤੇ ਕਈ ਦਹਾਕਿਆਂ ਵਾਲੇ ਆ, ਜਿਹੜੇ ਜਾਣੀ ਜਿਨ੍ਹਾਂ ਕਰਕੇ ਆਪਾਂ ਇਹਨੂੰ ਕਹਾਣੀ ਨਾਲੋਂ ਨਿਖੇੜ ਕੇ ਐਂ ਦੇਖ ਸਕਦੇ ਹਾਂ ਵੀ ਨਾਵਲ ਇੱਕ ਵੱਡੀ ਵਿਧਾ ਦਾ
ਰੂਪ ਹੈ।
ਹੁੰਦਾ ਹੈਗਾ, ਰੂਪ ਹੁੰਦਾ, ਤੇ ਕਹਾਣੀ ਬਹੁਤ ਛੋਟੀ ਵਿਧਾ ਦੀ।
ਜੀ। ਬਹੁਤ ਖੂਬ ਜੀ, ਤੁਹਾਡਾ ਜੋ ਇਹ ਬਹੁਤ ਸਾਨੂੰ ਅੱਛਾ ਲੱਗਿਆ, ਤੁਸੀਂ ਫਰਕ ਜੋ ਦੱਸਿਆ, ਦਰਸ਼ਕਾਂ ਨੂੰ ਵੀ ਇਹ ਗੱਲ ਸਮਝ ਆ ਗਈ ਹੋਣੀ ਹੈ। ਤੇ ਤੁਹਾਡੇ ਮੁਤਾਬਕ ਮਾਨ ਸਾਹਿਬ, ਜੋ ਸਾਹਿਤ ਹੈ, ਇਹਦਾ ਸਮਾਜ ਵਿੱਚ ਕੀ ਰੋਲ ਹੈ?
ਦੇਖੋ ਜੀ, ਸਾਹਿਤ ਦਾ ਬਹੁਤ ਵੱਡਾ ਰੋਲ ਆ।
ਜੀ।
ਵੀ ਜਾਣੀ ਜਿਹੜੀ ਵੱਡੀਆਂ ਵੱਡੀਆਂ ਕ੍ਰਾਂਤੀਆਂ ਹੋਈਆਂ, ਚਾਹੇ ਉਹ ਰਸ਼ੀਆ ਕ੍ਰਾਂਤੀ ਸੀ, ਚਾਹੇ ਉਹ ਚਾਈਨਾ ਦੀ ਕ੍ਰਾਂਤੀ ਸੀ, ਉਹਦੇ 'ਚ ਸਾਹਿਤ ਦਾ ਬਹੁਤ ਵੱਡਾ ਰੋਲ ਸੀ।
ਜੀ।
ਇੱਥੋਂ ਤੱਕ ਕਿ ਜਿਹੜਾ ਰਸ਼ੀਆ ਦਾ ਜਾਣੀ ਵੱਡਾ ਲੀਡਰ ਸੀ ਲੈਨਨ, ਉਹ ਜਾਣੀ ਕਹਿੰਦਾ ਸੀ ਵੀ ਜਿਹੜਾ ਟਾਲਸਟਾਏ ਆ, ਇਹ ਰੂਸੀ ਸਮਾਜ ਦਾ ਸੀਸਾ ਹੈਗਾ।
ਬਿਲਕੁਲ।
ਜਾਣੀ ਉਹਨੇ ਉਸ ਨੂੰ ਜਾਣੀ ਐਡਾ ਵੱਡਾ ਉਸ ਦੇ ਨਾਵਲਾਂ ਨੂੰ ਜਾਂ ਉਹਦੇ ਸਾਹਿਤ ਨੂੰ ਐਡਾ ਵੱਡਾ ਜਾਣੀ ਵੇਖਿਆ। ਤੇ ਇਸੇ ਤਰ੍ਹਾਂ ਹੀ ਜਾਣੀ ਜਿਹੜਾ ਗੋਰਕੀ ਸੀ, ਉਸ ਨੂੰ ਵੀ ਜਾਣੀ ਲੈਨਨ ਨੇ ਕਿਹਾ ਵੀ ਤੂੰ ਆਪਦੀ ਜਿਹੜੀ ਜੀਵਨੀ ਆ ਉਹਨੂੰ ਲਿਖ, ਤੇ ਇਹ ਜਾਣੀ ਸਮਾਜ ਦਾ ਬਹੁਤ ਵੱਡਾ ਇੱਕ ਵਕਫੇ ਨੂੰ ਸਾਹਮਣੇ ਲਿਆਊਗੀ।
ਜੀ, ਬਹੁਤ ਖੂਬ। ਤੇ ਮਾਨ ਸਾਹਿਬ, ਤੁਹਾਡੇ ਮੁਤਾਬਕ ਜਿਹੜਾ ਸਾਹਿਤ ਹੈ, ਉਹ ਤੇ ਅੱਜ ਕੱਲ੍ਹ ਸਿਆਸਤ ਹੋਣ ਲੱਗ ਗਈ ਹੈ, ਤੇ ਸਾਹਿਤ ਤੇ ਸਿਆਸਤ ਦਾ ਆਪਸ ਵਿੱਚ ਕੋਈ ਰਿਸ਼ਤਾ ਹੈ ਤੁਹਾਡੇ ਮੁਤਾਬਕ?
ਹਾਂਜੀ, ਅਸਲ 'ਚ ਜਿਹੜਾ ਸਾਹਿਤ ਹੁੰਦਾ, ਇਹ ਵੀ ਸਿਆਸਤ ਦਾ ਹੀ ਹਿੱਸਾ ਹੁੰਦਾ। ਵੈਸੇ ਕੋਈ ਵੀ ਸਾਹਿਤ ਇਹੋ ਜਿਹਾ ਨਹੀਂ ਹੈਗਾ ਜਿਹੜਾ ਸਿਆਸਤ ਤੋਂ ਵੱਖਰਾ ਹੋਵੇ।
ਜੀ।
ਅਸਲ 'ਚ ਜਿਹੜਾ ਸਾਡਾ ਸਮਾਜ ਆ ਜਾਂ ਇਸ ਦੀਆਂ ਜਿਹੜੇ ਸਮੀਕਰਨ ਨੇ, ਉਹ ਐਡੇ ਜਾਣੀ ਗੁੰਝਲਦਾਰ ਨੇ ਤੇ ਉਹਨਾਂ 'ਤੇ ਸਭ ਤੋਂ ਵੱਧ ਜਿਹੜਾ ਅਸਰ ਆ ਉਹ ਸਾਹਿਤ ਦਾ, ਸਿਆਸਤ ਦਾ ਪੈਂਦਾ। ਤੇ ਉਸ ਨੂੰ, ਸਿਆਸਤ ਨੂੰ ਸਮਝਣ ਲਈ ਜਿਹੜਾ ਸਾਹਿਤ ਆ, ਉਹ ਜੇ ਕਿਸੇ ਧਿਰ ਦੀ ਗੱਲ ਕਰਦਾ ਜਾਂ ਕਿਸੇ ਜਮਾਤ ਦੀ ਗੱਲ ਕਰਦਾ, ਤਾਂ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਆ। ਇਹ ਹੋਣਾ ਵੀ ਚਾਹੀਦਾ। ਜਿਹੜੀਆਂ ਜਾਣੀ ਕਮਜ਼ੋਰ ਕਲਾਸਾਂ ਨੇ, ਉਹਨਾਂ ਦਾ ਸਾਹਿਤ ਜੇ ਚਾਹੇ ਉਹ ਦਲਿਤ ਸਾਹਿਤ ਦੇ ਰੂਪ 'ਚ ਆਵੇ, ਚਾਹੇ ਕਿਸੇ 'ਚ ਵੀ ਆਵੇ, ਇਹ ਆਉਣਾ ਚਾਹੀਦਾ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਵੀ ਹੈ।
ਨਹੀਂ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਮੇਰੇ ਮੁਤਾਬਕ ਜੋ ਸਾਹਿਤਕਾਰ ਹੈ, ਉਹ ਸਮਾਜ ਦਾ ਸੀਸਾ ਦਿਖਾਵੇ, ਉਹ ਕਿਸੇ ਸਿਆਸਤ ਦੇ ਪਿੱਛੇ ਲੱਗ ਕੇ, ਕਿਸੇ ਪਾਰਟੀ ਬਾਜ਼ੀ ਦੇ ਪਿੱਛੇ ਲੱਗ ਕੇ ਜੋ ਸੱਚੀਆਂ ਗੱਲਾਂ ਨੇ ਸਮਾਜ ਦੀਆਂ, ਉਹਨਾਂ ਨੂੰ ਬਦਲ ਕੇ ਪੇਸ਼ ਨਾ ਕਰੇ, ਮੇਰੇ ਮੁਤਾਬਕ।
ਹਾਂਜੀ, ਉਹ ਤਾਂ ਠੀਕ ਹੈ ਜੀ, ਵੀ ਮੈਂ ਐ ਨਹੀਂ ਕਹਿੰਦਾ ਵੀ ਸਾਹਿਤ ਜਿਹੜਾ ਹੈਗਾ ਵੀ ਉਹ ਸਿੱਧਾ ਜਾਣੀ ਰਾਜਨੀਤੀ 'ਚ ਪ੍ਰਵੇਸ਼ ਕਰ ਜੇ, ਇਹ ਕੋਈ ਜ਼ਰੂਰੀ ਨਹੀਂ ਹੈਗਾ।
ਬਿਲਕੁਲ, ਬਿਲਕੁਲ।
ਵੈਸੇ ਸਾਹਿਤ ਜਿਹੜਾ ਹੈਗਾ, ਇਹਦੀ ਇੱਕ ਆਪਦੀ ਵਿਧਾ ਹੈਗੀ ਆ, ਇਹ ਸਿੱਧਾ ਨਾਅਰੇਬਾਜ਼ੀ ਤਾਂ ਜਮ੍ਹਾਂ ਹੀ ਨਹੀਂ ਹੋਣਾ ਚਾਹੀਦਾ। ਬਿਲਕੁਲ। ਤੇ ਇਹਦੇ ਲਈ ਜੋ ਜ਼ਰੂਰੀ ਆ ਵੀ ਸਾਹਿਤਕਾਰ ਨੂੰ ਜਿਹੜੇ ਸਾਹਿਤ ਦੇ ਮੂਲ ਮਾਪਦੰਡ ਆ, ਉਹਨਾਂ ਨੂੰ ਅਪਣਾਉਣਾ ਵੀ ਚਾਹੀਦਾ ਤੇ ਉਹਨਾਂ ਦਾ ਜਾਣੀ ਦੇਖਣਾ ਵੀ ਚਾਹੀਦਾ ਉਹਨਾਂ ਨੂੰ।
ਜੀ, ਬਹੁਤ ਅੱਛਾ। ਤੇ ਮਾਨ ਸਾਹਿਬ, ਤੁਸੀਂ ਖੁਦ ਕਿਸਾਨ ਹੋ।
ਜੀ।
ਪਿੱਛੇ ਜਿਹੇ ਕਿਸਾਨੀ ਨੇ ਇੱਕ ਬਹੁਤ ਵੱਡਾ ਅੰਦੋਲਨ ਲੜਿਆ।
ਜੀ।
ਤੇ ਆਪਣੀ ਮਿਹਨਤ ਸਦਕਾ, ਆਪਣੇ ਜਜ਼ਬਾ ਸਦਕਾ ਤੇ ਉਹ ਅੰਦੋਲਨ ਜਿੱਤਿਆ ਵੀ।
ਜੀ।
ਦਿੱਲੀ ਦੀਆਂ, ਆਪ ਜੀ ਨੂੰ ਪਤਾ, ਦਿੱਲੀ ਵਿਖੇ ਇੱਕ ਸਾਲ ਲਗਭਗ ਅੰਦੋਲਨ ਚੱਲਿਆ, ਪਰ ਆਖਰ ਜਿੱਤ ਹੋਈ ਕਿਸਾਨਾਂ ਦੀ।
ਜੀ।
ਪਰ ਅੱਜ ਕੱਲ੍ਹ ਜਿਹੜੇ ਉਹ ਕਿਸਾਨੀ ਅੰਦੋਲਨ ਵਾਲੇ ਵੀਰ ਸੀ, ਉਹ ਵੀ ਸਿਆਸਤ ਵਿੱਚ ਆ ਚੁੱਕੇ ਨੇ।
ਜੀ।
ਤੁਹਾਡੇ ਮੁਤਾਬਕ ਕੀ ਉਹਨਾਂ ਦਾ ਜਿਹੜਾ ਪ੍ਰਭਾਵ ਪਹਿਲਾਂ ਜ਼ਿਆਦਾ ਪੈਣਾ ਸੀ ਕਿ ਹੁਣ ਉਹ ਸਿਆਸਤ 'ਚ ਆ ਕੇ ਵੱਧ ਪ੍ਰਭਾਵ ਪਾਉਣਗੇ?
ਦੇਖੋ ਜੀ, ਜਿਹੜਾ ਕਿਸਾਨੀ ਅੰਦੋਲਨ ਸੀ, ਇਹਨੇ ਜਾਣੀ ਸਮਾਜ ਨੂੰ ਤਾਂ ਕੀ, ਇਹਨੇ ਸਾਰੇ ਸਮਾਜ ਨੂੰ ਤਾਂ ਕੀ, ਸਾਰੇ ਜਾਣੀ ਵਿਸ਼ਵ ਨੂੰ ਬਹੁਤ ਵੱਡੀ ਇੱਕ ਚਾਨਣ ਦਿੱਤਾ ਸੀ।
ਬਹੁਤ, ਬਹੁਤ ਜੀ।
ਤੇ ਇਸ ਨੂੰ ਜਾਣੀ ਰਾਜਨੀਤੀ 'ਚ ਲਿਆ ਕੇ ਜਾਂ ਰਾਜਨੀਤੀ 'ਚ ਜਿਹੜੀ ਪਹਿਲਾਂ ਹੀ ਬਹੁਤ ਗੰਧਲੇ ਹੋ ਚੁੱਕੀ ਆ, ਉਹਦੇ 'ਚ ਜਿਹੜੀਆਂ ਧਿਰਾਂ ਜਾਣੀ ਕਿਸਾਨ ਧਿਰਾਂ ਆਈਆਂ ਨੇ, ਮੈਨੂੰ ਤਾਂ ਉਹ ਬਹੁਤ ਗਲਤ ਗੱਲ ਲੱਗਦੀ ਆ। ਇਹਦਾ ਸਮਾਂ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ, ਬਲਕਿ ਇਹ ਨੁਕਸਾਨ ਹੀ ਹੋਊਗਾ। ਅਖੀਰ ਨੂੰ ਜਿਹੜੀ ਇੱਥੋਂ ਦੀ ਜਿਹੜੀ ਸੰਘਰਸ਼ੀਲ ਕਲਾਸਾਂ ਨੇ ਜਾਂ ਜਿਹੜੇ ਸੰਘਰਸ਼ੀਲ ਜਥੇਬੰਦੀਆਂ ਨੇ, ਉਹਨਾਂ ਨੂੰ ਫੇਰ ਮੂਹਰੇ ਆਉਣਾ ਪਊ ਤੇ ਜਿਹੜੇ ਰਹਿੰਦੇ ਮਸਲੇ ਨੇ, ਉਹ ਸਿਰਫ ਸਟਰਗਲ ਰਾਹੀਂ ਹੱਲ ਕਰਾਏ ਜਾ ਸਕਦੇ ਆ।
ਕਿਉਂਕਿ ਮਾਨ ਸਾਹਿਬ, ਜਦੋਂ ਅਸੀਂ ਪੜ੍ਹਦੇ ਹਾਂ ਰਾਜਨੀਤੀ ਨੂੰ ਨਾ, ਪੋਲੀਟੀਕਲ ਸਾਇੰਸ ਨੂੰ ਪੜ੍ਹਦੇ ਹਾਂ, ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇੱਕ ਦਬਾਅ ਸਮੂਹ ਹੁੰਦੇ ਆ, ਇੱਕ ਰਾਜਨੀਤੀ ਸਮੂਹ ਹੁੰਦੇ ਆ। ਜਿਹੜੇ ਦਬਾਅ ਸਮੂਹ ਹੁੰਦੇ ਆ, ਉਹਨਾਂ ਦਾ ਜਿਹੜਾ ਪ੍ਰਭਾਵ ਆ, ਉਹ ਆਪਣੇ ਆਪ 'ਚ ਹੀ ਬੜਾ ਜ਼ਬਰਦਸਤ ਹੁੰਦਾ।
ਪਰ ਜਦੋਂ ਇੱਕ ਦਬਾਅ ਸਮੂਹ, ਰਾਜਨੀਤੀ ਸਮੂਹ ਬਣ ਜਾਵੇਗਾ, ਤਾਂ ਜਿਹੜਾ ਪਹਿਲਾ ਪ੍ਰਭਾਵ ਉਹਨਾਂ ਦਾ ਸੀਗਾ ਨਿਰਪੱਖਤਾ ਦਾ, ਮੇਰੇ ਮੁਤਾਬਕ ਉਹਨੂੰ ਢਾਹ ਲੱਗੇਗੀ। ਔਰ ਕਿਸਾਨੀ ਅੰਦੋਲਨ ਦੇ ਜਿਹੜੇ ਨੇਤਾਵਾਂ ਨੇ ਕਿਸਾਨੀ ਅੰਦੋਲਨ ਜਿੱਤ ਕੇ ਦਿਖਾਇਆ, ਕਿੱਡੀ ਵੱਡੀ ਪ੍ਰਾਪਤੀ ਹੈ, ਸਮੁੱਚੇ ਵਿਸ਼ਵ ਲਈ ਇੱਕ ਮਿਸਾਲ ਹੈ।
ਜੀ ਜੀ
ਪਰ ਹੁਣ ਜਦੋਂ ਉਹ ਰਾਜਨੀਤੀ ਵਿੱਚ ਆ ਜਾਣਗੇ ਤਾਂ ਜਿਸ ਤਰ੍ਹਾਂ ਤੁਸੀਂ ਗੱਲ ਕਹਿ ਰਹੇ ਹੋ, ਮੈਂ ਉਹਦੇ ਨਾਲ ਸਹਿਮਤ ਹਾਂ ਕਿ ਰਾਜਨੀਤੀ ਵਿੱਚ ਆ ਕੇ ਹੋ ਸਕਦਾ ਕਿ ਉਹਨਾਂ ਦਾ ਜਿਹੜਾ ਪ੍ਰਭਾਵ ਅੱਗੇ ਨਾਲੋਂ ਘੱਟ ਪਵੇ।
ਬਿਲਕੁਲ ਜੀ, ਇਹ ਤਾਂ ਜਮਾ ਮੰਨਣੀ ਪਊਗੀ ਇਹ ਗੱਲ। ਇਹ ਗੱਲਾਂ ਜਿਹੜੀਆਂ ਹੋਰ ਮਹੀਨੇ ਨੂੰ ਸਪਸ਼ਟ ਹੋ ਜਾਣਗੀਆਂ। ਵੈਸੇ ਇਹ ਧਿਰਾਂ ਨੂੰ ਅਜੇ ਵੀ ਆਪਦੇ ਜਾਣੀ ਜਿਹੜਾ ਇਹਨਾਂ ਨੇ ਰਾਜਨੀਤੀ ਅਪਣਾਈ ਆ, ਉਹਦੇ ਬਾਰੇ ਦੂਜੀ ਵਾਰ ਸੋਚਣਾ ਚਾਹੀਦਾ, ਹਾਂਜੀ, ਬਿਲਕੁਲ, ਇਹ ਗੱਲ ਸਹੀ ਆ ਵੀ ਇਹ ਜਿਹੜਾ ਇਹਨਾਂ ਦਾ ਜਾਣੀ ਅੰਦੋਲਨ ਆ, ਉਹਨੂੰ ਇਹ ਬਹੁਤਾ ਮੰਦੇ ਪਾਸੇ ਲੈ ਜਾਊਗਾ ਜੀ।
ਮੁੜ ਵਿਚਾਰ ਕਰਨੀ ਚਾਹੀਦੀ। ਜੀ, ਆਪ ਜੀ ਦੇ ਪੰਜਾਬੀ ਟ੍ਰਿਬਿਊਨ ਅਖਬਾਰ 'ਚ ਮੈਡਲ ਲੱਗਦੇ ਨੇ, ਬੜੇ ਮਾਣ ਵਾਲੀ ਗੱਲ ਸਾਡੇ ਲਈ, ਸਾਡੇ ਤੁਸੀਂ ਮਾਲਵੇ ਦੀ ਸ਼ਾਨ ਹੋ। ਇਹ ਜੋ ਮੈਡਲ ਹੁੰਦੇ ਨੇ, ਇਹਨਾਂ ਦਾ ਕੀ ਵਿਸ਼ਾ ਵਸਤੂ ਹੁੰਦਾ? ਦਰਸ਼ਕਾਂ ਨਾਲ ਸਾਂਝ ਪਾਓ ਤੁਸੀਂ। ਆਪ ਜੀ ਦੇ ਮੈਡਲ ਅਕਸਰ ਅਸੀਂ ਪੜ੍ਹਦੇ ਰਹਿੰਦੇ ਹਾਂ ਅਖਬਾਰਾਂ ਵਿੱਚ, ਉਹਨਾਂ ਵਿੱਚ ਕੀ ਮਕਸਦ ਆ ਆਪ ਜੀ ਦਾ, ਉਹਨਾਂ ਦਾ ਵਿਸ਼ਾ ਵਸਤੂ ਕੀ ਹੁੰਦਾ?
ਅਸਲ 'ਚ ਜਿਹੜਾ ਮੇਰੀ ਜ਼ਿੰਦਗੀ ਸੀ, ਇਹਦੇ 'ਚ ਬਹੁਤ ਬਹੁਤ ਸਾਰੇ ਪਾਤਰ ਇਹੋ ਜਿਹੇ ਆਏ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਰੁਲੇ ਖੁਲੇ, ਜਾਂ ਜਿਹੜੇ ਜਾਣੀ ਸਮਾਜ ਕੰਨੀਓਂ ਇਸ ਤਰ੍ਹਾਂ ਸੀ ਵੀ ਜਿਨ੍ਹਾਂ ਨੂੰ ਬਹੁਤਾ ਜਾਣੀ ਮੰਨਦੇ ਨਹੀਂ ਸੀਗੇ ਲੋਕ, ਤੇ ਪਰ ਉਹਨਾਂ ਨੂੰ ਜਦੋਂ ਆਪਾਂ ਸਾਹਿਤ 'ਚ ਲਿਆਵਾਂਗੇ ਤਾਂ ਉਹ ਐਡਾ ਵੱਡਾ ਜਾਣੀ ਰੋਲ ਅਦਾ ਕਰਦੇ ਆ ਵੀ ਸਾਹਿਤ ਉਹਨਾਂ ਨਾਲ ਅਮੀਰ ਹੁੰਦਾ ਹੈਗਾ। ਤੁਸੀਂ ਦੇਖ ਲਓ ਵੀ ਗੁਰਦਿਆਲ ਸਿੰਘ ਦੇ ਮੜ੍ਹੀ ਦਾ ਦੀਵਾ ਦਾ ਪਰ ਜਿਹੜਾ ਜਗਸੀਰ ਆ, ਉਹ ਕੋਈ ਖਾਸ ਬੰਦਾ ਨਹੀਂ, ਉਹ ਇੱਕ ਆਮ ਬੰਦਾ ਹੈਗਾ ਸਧਾਰਨ, ਪਰ ਉਹ ਜਦੋਂ ਸਾਹਿਤ 'ਚ ਆ ਗਿਆ ਤਾਂ ਉਹ ਬਹੁਤ ਅਮੀਰ ਹੋ ਗਿਆ, ਜਾਣੀ ਹਾਂਜੀ, ਉਹਦੇ ਨਾਲ ਜਾਣੀ ਸਾਹਿਤ ਵੀ ਬਹੁਤ ਅਮੀਰ ਹੋਇਆ।
ਖਾਸ ਬਣ
ਤੇ ਜਿਹੜੇ ਮੇਰੇ ਮਿਡਲਾਂ ਦੇ ਪਾਤਰ ਨੇ, ਉਹ ਬਹੁਤ ਛੋਟੇ ਛੋਟੇ ਤੇ ਕਮਜ਼ੋਰ ਬੰਦੇ ਆ, ਪਰ ਉਹ ਸਾਹਿਤ 'ਚ ਆ ਕੇ ਬਹੁਤ ਵੱਡਾ ਯੋਗਦਾਨ ਪਾਉਂਦੇ ਆ ਜੀ।
ਜੀ, ਬਹੁਤ ਖੂਬ ਜੀ। ਤੇ ਮਾਨ ਸਾਹਿਬ, ਜਿਹੜੇ ਤੁਹਾਡੇ ਪਾਤਰ ਨੇ, ਉਹ ਲਗਭਗ ਜਦੋਂ ਅਸੀਂ ਪੜ੍ਹਦੇ ਹਾਂ ਨਾ, ਉਹ ਜੀਵੰਤ ਪਾਤਰ ਲੱਗਦੇ ਨੇ ਵੀ ਬਾਕੀ ਜਿਉਂਦੇ ਜਾਗਦੇ ਪਾਤਰ ਨੇ। ਇਹ ਜੋ ਆਪ ਜੀ ਵਿਸ਼ਾ ਵਸਤੂ ਲੈਂਦੇ ਹੋ, ਇਹ ਤੁਸੀਂ ਚੋਣ ਕਿਵੇਂ ਕਰਦੇ ਹੋ ਸਮਾਜ ਵਿੱਚੋਂ?
ਅਸਲ 'ਚ ਕੋਈ ਵੀ ਜਿਹੜਾ ਲੇਖਕ ਹੁੰਦਾ, ਉਹਨੇ ਬਹੁਤ ਸਾਰੀਆਂ ਚੀਜ਼ਾਂ ਨੂੰ ਆਪਦੇ ਹੰਢੀਂ ਹੰਢਾਇਆ ਹੁੰਦਾ ਤਾਂ ਜਾਂ ਉਸਨੇ ਆਪਦੇ ਆਲੇ ਦੁਆਲੇ ਚੋਂ ਵੇਖਿਆ ਹੁੰਦਾ ਹੈਗਾ। ਮੈਨੂੰ ਵੀ ਇਹ ਜਿਹੜੇ ਪਾਤਰ ਨੇ, ਉਹ ਜ਼ਿੰਦਗੀ 'ਚ ਮਿਲਦੇ ਹੀ ਰਹੇ ਆ ਕਿਤੇ ਨਾ ਕਿਤੇ। ਉਹਨਾਂ ਦੀ ਜਿਹੜੀ ਜ਼ਿੰਦਗੀ ਸੀ, ਉਹਨਾਂ ਨੂੰ ਜਦੋਂ ਕਲਮ ਰਾਹੀਂ ਆਪਾਂ ਜਾਣੀ ਪੇਸ਼ ਕਰਦੇ ਆ ਤਾਂ ਉਹਦਾ ਜਿਹੜਾ ਪ੍ਰਭਾਵ ਆ, ਉਹ ਹੋਰ ਵੀ ਬਣ ਜਾਂਦਾ, ਤੇ ਇਹ ਮੇਰੇ ਵੇਖੇ ਹੋਏ ਪਾਤਰ ਆ ਜੀ ਸਾਰੇ।
ਜੀ, ਬਹੁਤ ਅੱਛਾ। ਤੇ ਮਾਨ ਸਾਹਿਬ, ਤੁਹਾਡੀਆਂ ਭਵਿੱਖ ਦੀਆਂ ਕੀ ਯੋਜਨਾਵਾਂ ਨੇ ਸਾਹਿਤ ਦੇ ਵਿਧਾ ਵਿੱਚ?
ਦੇਖੋ ਜੀ, ਸਾਹਿਤ ਤਾਂ ਬਸ ਦੋ ਤਿੰਨ ਪ੍ਰਕਾਰ ਦਾ ਲਿਖਦੇ ਆ ਵੀ ਜਿਵੇਂ ਨਾਵਲ ਜੇ ਕੋਈ ਔੜ ਗਿਆ ਤਾਂ ਵੀ ਠੀਕ ਆ। ਮੇਰਾ ਇੱਕ ਨਾਵਲ ਜਿਹੜਾ ਹੈਗਾ ਜਿਉਣੇ ਮੌੜ ਦਾ ਜਿਉਣੇ ਮੌੜ ਦੇ ਬੁੱਤ ਕੋਲ, ਇੱਕ ਛੋਟਾ ਜਿਹਾ ਨਾਵਲ ਆ, ਇਹ ਛਪਣ ਜਾ ਰਿਹਾ। ਇਹ ਜਾਣੀ ਇਹੋ ਜਿਹਾ ਨਾਵਲ ਆ ਜਿਹੜਾ ਜਾਣੀ ਜਿਹੜੇ ਸਾਰੇ ਪਾਤਰ ਨੇ ਉਹ ਜਿਉਣੇ ਮੌੜ ਦੇ ਬੁੱਤ ਕੋਲੇ ਆ ਕੇ ਆਪਦਾ ਆਪਦਾ ਦੁੱਖ ਰੋਂਦੇ ਆ। ਜੀ। ਤੇ ਉਹ ਜਾਣੀ ਇੱਕ ਕਿਸਮ ਦਾ ਬੁੱਤ ਨੂੰ ਹੀ ਕਹਿੰਦੇ ਆ ਵੀ ਸਾਨੂੰ ਕੋਈ ਰਾਹ ਦੱਸ। ਜਾਣੀ ਇਹੋ ਜਿਹੀਆਂ ਗੱਲਾਂ ਦੇ ਅਧੀਨ ਇਹ ਨਾਵਲ ਲਿਖਿਆ ਗਿਆ ਤੇ ਆਉਣ ਵਾਲੇ ਸਮੇਂ 'ਚ ਇਹ ਛਪੂਗਾ ਜੀ।
ਜੀ ਮਾਨ ਸਾਹਿਬ, ਆਪਾਂ ਤੁਹਾਡੀ ਸ਼ੁਭਕਾਮਨਾਵਾਂ ਤੁਹਾਡੇ ਆਉਣ ਵਾਲੇ ਨਾਵਲ ਦੇ ਲਈ। ਮੈਂ ਜਾਣਨਾ ਚਾਹੁੰਦਾ ਕਿ ਤੁਹਾਡੀਆਂ ਰਚਨਾਵਾਂ ਜੋ ਤੁਸੀਂ ਲਿਖ ਚੁੱਕੇ ਹੋ, ਇਹਨਾਂ ਤੇ ਕੋਈ ਕੰਮ ਹੋ ਰਿਹਾ, ਕੋਈ ਖੋਜ ਹੋ ਰਹੀ ਹੈ, ਕੋਈ ਵਿਦਿਆਰਥੀ ਜੋ ਕੋਈ ਇਸ ਤੇ ਖੋਜ ਕਰ ਰਹੇ ਨੇ?
ਹਾਂਜੀ, ਇਹ ਬਹੁਤ ਸਾਰੀਆਂ ਯੂਨੀਵਰਸਿਟੀਆਂ ਦੇ ਜਿਹੜੇ ਬੱਚੇ ਸੀਗੇ, ਉਹ ਮੇਰੇ ਕੋਲੇ ਆਉਂਦੇ ਰਹੇ ਆ। ਜੀ। ਉਹ ਮੈਥੋਂ ਜਿਹੜੀ ਮੇਰੀ ਜ਼ਿੰਦਗੀ ਦਾ ਜਿਹੜਾ ਸੀਗਾ ਡਾਟਾ, ਉਹ ਲੈ ਜਾਂਦੇ ਸੀਗੇ। ਜੀ। ਤੇ ਉਹਨਾਂ ਨੇ ਇਹ 'ਤੇ ਐਮਫਿਲ ਵਗੈਰਾ ਬਹੁਤ ਕਰੀ ਆ। ਤੇ ਜਿਹੜਾ ਚਾਹੇ ਉਹ ਪਟਿਆਲਾ ਯੂਨੀਵਰਸਿਟੀ ਹੋਵੇ, ਚੰਡੀਗੜ੍ਹ ਹੋਵੇ, ਅੰਮ੍ਰਿਤਸਰ ਹੋਵੇ, ਉਹ ਜਿਹੜੇ ਵਿਦਿਆਰਥੀ ਸੀਗੇ ਬਹੁਤ ਸਾਰੇ ਮੇਰੇ ਕੋਲੇ ਆਏ ਤੇ ਉਹਨਾਂ ਨੇ ਇਹ 'ਤੇ ਜਾਣੀ ਕੰਮ ਵੀ ਕਰਿਆ ਹੈਗਾ।
ਜੀ, ਤੇ ਮਾਨ ਸਾਹਿਬ, ਜਿਹੜੇ ਨੌਜਵਾਨ ਨਵੇਂ ਲੇਖਕ ਨੇ, ਉੱਭਰਦੇ ਲੇਖਕ ਨੇ, ਜਿਹੜੇ ਲੇਖਣੀ ਵੱਲ ਆ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ? ਕਿਉਂਕਿ ਨਾ ਅੱਜ ਕੱਲ੍ਹ ਕੀ ਹੈ ਜੀ, ਰਾਤੋਂ ਰਾਤ ਅਮੀਰ ਹੋਣ ਦੇ ਚੱਕਰ ਵਿੱਚ ਕਈ ਨੌਜਵਾਨ ਗੀਤਕਾਰ, ਲੇਖਕ ਬੜਾ ਅਸੱਭਿਅਕ ਲਿਖ ਰਹੇ ਨੇ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਜਿਹੜੇ ਗੀਤ ਆ ਰਹੇ ਨਵੇਂ, ਉਹ 'ਚ ਨਸ਼ਿਆਂ ਨੂੰ ਬੜਾ ਮੋਟੀਵੇਟ ਕੀਤਾ ਜਾ ਰਿਹਾ ਹੈ, ਹਥਿਆਰਾਂ ਨੂੰ ਬੜਾ ਪ੍ਰੇਰਿਤ ਕੀਤਾ ਜਾ ਰਿਹਾ ਹੈ। ਤੇ ਮੈਂ ਚਾਹੁੰਦਾ ਗਾ ਕਿ ਆਪ ਜੀ ਇੱਕ ਬੜੇ ਸੁਲਝੇ ਹੋਏ ਲੇਖਕ ਹੋ, ਸਾਡੇ ਜੋ ਨੌਜਵਾਨ ਲੇਖਕ ਵੀਰ, ਗੀਤਕਾਰ ਵੀਰ ਸੁਣ ਰਹੇ ਨੇ, ਉਹਨਾਂ ਨੂੰ ਤੁਸੀਂ ਕੋਈ ਸੰਦੇਸ਼ ਦਿਓ ਕਿ ਚੰਗਾ ਲਿਖੋ, ਸੋਹਣਾ ਲਿਖੋ, ਸਮਾਜ ਦੇ ਲਈ ਲਿਖੋ ਜੀ।
ਅਸਲ 'ਚ ਜਿਵੇਂ ਪਹਿਲਾਂ ਕਿਸਾਨੀ ਅੰਦੋਲਨ ਚੱਲਿਆ, ਉਹਦੇ 'ਚ ਚਾਹੇ ਛੇ ਸੱਤ ਗੀਤ ਹੀ ਆਏ, ਜੀ। ਪਰ ਉਹਨਾਂ ਨੇ ਜਾਣੀ ਜਿਹੜਾ ਸਾਹਿਤ ਸੀ ਜਾਂ ਗੀਤਕਾਰੀ ਦਾ ਜਾਣੀ ਮੁਹਾਨ ਸੀ, ਉਹਨੂੰ ਮੋੜ ਕੇ ਰੱਖਤਾ ਸੀਗਾ। ਜੀ। ਇਹ ਜ਼ਰੂਰੀ ਆ ਵੀ ਇਹ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਬਹੁਤ ਹੀ ਲਿਖਣਾ, ਤੁਸੀਂ ਭਾਵੇਂ ਥੋੜ੍ਹਾ ਲਿਖ ਲਓ, ਪਰ ਉਹ ਸਮਾਜ ਦੇ ਭਲੇ ਲਈ ਚਾਹੀਦਾ। ਜਿਹੜੀਆਂ ਇਹੋ ਜਿਹੀਆਂ ਗੱਲਾਂ ਨੇ ਨਸ਼ੇ ਨੂੰ ਜਾਂ ਹਥਿਆਰਾਂ ਨੂੰ ਜਾਣੀ ਪ੍ਰਸਾਰਿਤ ਕਰਨ ਵਾਲੀਆਂ, ਜੀ। ਇਹੋ ਜਿਹੀਆਂ ਗੱਲਾਂ ਬਿਲਕੁਲ ਜਿਹੜੀਆਂ ਸਾਹਿਤ 'ਚ ਤਾਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ। ਖਾਸ ਤੌਰ 'ਤੇ ਜਿਹੜੇ ਇਹ ਨਵੇਂ ਗੀਤਕਾਰ ਆ ਜਾਂ ਜਿਹੜੇ ਗਾਇਕ ਨੇ, ਉਹਨਾਂ ਨੂੰ ਇਸ ਗੱਲ ਨੂੰ ਮੰਨ ਲੈਣਾ ਚਾਹੀਦਾ ਕਿ ਅਸੀਂ ਸਮਾਜ 'ਚ ਰਹਿੰਦੇ ਹਾਂ, ਸਾਨੂੰ ਸਮਾਜ ਦੇ ਭਲੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ।
ਜੀ, ਬਹੁਤ ਅੱਛਾ ਤੁਸੀਂ ਸੰਦੇਸ਼ ਦਿੱਤਾ ਨੌਜਵਾਨ ਲੇਖਕਾਂ ਨੂੰ। ਮੈਂ ਆਸ ਕਰਦਾ ਕਿ ਜਿਹੜੇ ਨੌਜਵਾਨ ਇਸ ਨੂੰ ਸੁਣ ਰਹੇ ਨੇ, ਸੰਦੇਸ਼ ਨੂੰ, ਇਸ ਤੇ ਅਮਲ ਕਰਨਗੇ। ਥੋੜ੍ਹਾ ਲਿਖੋ ਪਰ ਵਧੀਆ ਲਿਖੋ, ਲਿਖੋ ਅਜਿਹਾ ਜਿਸ ਨਾਲ ਸਮਾਜ ਨੂੰ ਸੇਧ ਮਿਲੇ। ਸੋ ਸੁਖਦੇਵ ਮਾਨ ਜੀ, ਤੁਹਾਡਾ ਸਾਡੇ ਸਟੂਡੀਓ ਵੱਲੋਂ, ਉਡਾਨ ਨਿਊਜ਼ 24 ਵੱਲੋਂ ਦਿਲੋਂ ਧੰਨਵਾਦ ਤੇ ਸ਼ੁਭਕਾਮਨਾਵਾਂ ਤੁਹਾਡੇ ਫਿਊਚਰ ਲਈ, ਭਵਿੱਖ ਲਈ, ਤੇ ਤੁਸੀਂ ਇਸ ਤਰੀਕੇ ਨਾਲ ਸਮਾਜ ਦੀ ਸੇਵਾ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।